ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਦਾ। ਸਾਡੇ ਨਾਲ ਅੱਜ ਪਹਿਲੀ ਵਾਰ ਇੱਥੇ ਐਜ਼ ਉਮੀਦਵਾਰ ਆਏ ਆ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਆਪਣੇ ਹੁਸ਼ਿਆਰਪੁਰ ਤੋਂ ਸਰਦਾਰ ਸੋਹਣ ਸਿੰਘ ਠੰਡਲ ਜੀ, ਨਾਲ ਸਾਡੇ ਮਾਰਕਫੈੱਡ ਦੇ ਸਾਬਕਾ ਚੇਅਰਮੈਨ ਸਰਦਾਰ ਜਰਨੈਲ ਸਿੰਘ ਬਾਹਰ ਜੀ, ਦਿਹਾਤੀ ਦੇ ਇੰਚਾਰਜ ਸਰਦਾਰ ਰਜਿੰਦਰ ਸਿੰਘ ਚੰਦੀ ਜੀ ਤੇ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਇੱਥੇ ਪਹੁੰਚੀ ਹੈ। ਸਾਰਿਆਂ ਦਾ ਮੈਂ ਇੱਥੇ ਆਉਣ ਤੇ welcome ਕਰਦਾ। ਅੱਜ ਸਾਡਾ ਪ੍ਰੋਗਰਾਮ ਸੀ, ਸਾਡੇ ਜਿਹੜੇ ਸਾਡੇ ਉਮੀਦਵਾਰ ਹੈਗੇ ਸਰਦਾਰ ਸੋਹਣ ਸਿੰਘ ਠੰਡਲ ਜੀ, ਅੱਜ ਉਹ ਇੱਥੇ ਪਹੁੰਚੇ ਤੇ ਇੱਥੇ ਭੁੱਲਾਰਾਈ ਚੌਂਕ ਤੋਂ ਲੈ ਕੇ ਅਸੀਂ ਉਹਨਾਂ ਨੂੰ ਅੱਜ ਸਾਰੇ ਗੁਰੂ ਘਰਾਂ 'ਚ ਨਤਮਸਤਕ ਹੋਏ ਆ ਤੇ ਅੱਜ ਇੱਥੇ ਅਸੀਂ ਆਏ ਆ। ਤੇ ਸਾਡੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਅੱਜ ਇੱਕ ਪ੍ਰੈਸ ਕਾਨਫਰੰਸ ਰੱਖੀ ਤੁਹਾਡੇ ਨਾਲ ਸਾਰਿਆਂ ਨਾਲ ਕਿ ਆਪਾਂ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਸਾਡੇ ਅਸੀਂ ਲੜਨ ਜਾ ਰਹੇ 13 ਦੀਆਂ 13 ਸੀਟਾਂ ਤੇ, ਪਹਿਲੀ ਵਾਰ 1985 ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਹੁਸ਼ਿਆਰਪੁਰ ਹਲਕੇ ਤਕੜੀ ਤੇ ਪਹਿਲੀ ਵਾਰ ਲੜਨ ਜਾ ਰਿਹਾ। ਤੇ ਅੱਜ ਤੁਸੀਂ ਸਾਰੇ ਇੱਥੇ ਆਏ ਆ, ਤੁਹਾਡੇ ਪ੍ਰੈਸ ਵਾਲੇ ਸਾਰੇ ਆਏ ਹੋਏ ਵੀਰਾਂ ਦਾ ਇੱਥੇ ਮੈਂ ਸਵਾਗਤ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਹਿਰ ਦੇ ਵਿੱਚ ਅੱਜ ਪਹਿਲੀ ਫੇਰੀ ਤੇ ਜਿਸ ਤਰੀਕੇ ਦੇ ਨਾਲ 1:30 ਵਜੇ ਤੋਂ ਲੈ ਕੇ ਹੁਣ ਤੱਕ ਸਾਰੇ ਵੱਖ-ਵੱਖ ਧਾਰਮਿਕ ਸਥਾਨਾਂ ਤੇ ਨਤਮਸਤਕ ਹੋ ਕੇ ਤੁਹਾਡੇ ਕੋਲ ਪਹੁੰਚੇ ਹਾਂ। ਮੈਂ ਜਿੱਥੇ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਰਦਾਰ ਜਰਨੈਲ ਸਿੰਘ ਬਾਹਰ ਜੀ, ਸਾਡੇ ਫਗਵਾੜੇ ਦੇ ਦੋਨੋਂ ਹੀ ਪ੍ਰਧਾਨ ਤੇ ਸਮੁੱਚੀ ਲੀਡਰਸ਼ਿਪ, ਉਹਨਾਂ ਦਾ ਧੰਨਵਾਦ ਕਰਦਾ। ਨਾਲ ਨਾਲ ਸਮੁੱਚੀ ਪ੍ਰੈਸ ਦਾ ਤੁਹਾਨੂੰ ਜੀ ਆਇਆਂ ਵੀ ਆਖਦਾ, ਤੁਹਾਡਾ ਧੰਨਵਾਦ ਵੀ ਕਰਦਾ। ਸ਼੍ਰੋਮਣੀ ਅਕਾਲੀ ਦਲ ਨੇ ਇਸ ਵਾਰੀ ਸਾਰੇ ਪੰਜਾਬ ਦੇ ਵਿੱਚ ਔਰ ਇੱਕ ਸੀਟ ਚੰਡੀਗੜ੍ਹ ਤੇ ਆਪਣੇ ਇਕੱਲਿਆਂ ਉਮੀਦਵਾਰਾਂ ਲੜਨ ਦਾ ਜਿਹੜਾ ਐਲਾਨ ਕੀਤਾ ਹੈ, ਉਹਦੇ ਵਿੱਚ ਹੁਸ਼ਿਆਰਪੁਰ ਦੀ ਸੀਟ ਜਿਹੜੀ ਲੰਬੇ ਸਮੇਂ ਤੋਂ ਸਮਝੌਤਿਆਂ ਦੇ ਤਹਿਤ ਕਦੇ ਬੀਐਸਪੀ, ਕਦੇ ਭਾਰਤੀ ਜਨਤਾ ਪਾਰਟੀ, ਕਦੇ ਹੋਰ ਪਾਸੇ ਜਾਂਦੀ ਸੀ, ਉਹ ਇਸ ਵਾਰੀ ਸ਼੍ਰੋਮਣੀ ਅਕਾਲੀ ਦਲ ਆਪ ਲੜ ਰਿਹਾ ਤੇ ਉਹਨਾਂ ਨੇ ਮੇਰੇ ਤੇ ਭਰੋਸਾ ਕਰਕੇ ਇਹ ਮੈਨੂੰ ਮਾਣ ਬਖਸ਼ਿਆ। ਜੋ ਮਾਹੌਲ ਅੱਜ ਪੰਜਾਬ ਦੇ ਵਿੱਚ ਮੈਂ ਦੇਖ ਰਿਹਾ ਪਿਛਲੇ ਇੱਕ ਹਫ਼ਤੇ ਤੋਂ, ਕਿਉਂਕਿ ਨੌ ਹਲਕੇ ਆ, ਛੇ ਹਲਕੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਆ, ਦੋ ਕਪੂਰਥਲਾ ਦੇ ਆ, ਇੱਕ ਗੁਰਦਾਸਪੁਰ ਜ਼ਿਲ੍ਹੇ ਦਾ ਹੈ, ਸ੍ਰੀ ਹਰਗੋਬਿੰਦਪੁਰ। ਸਾਰੇ ਹਲਕਿਆਂ ਦੇ ਵਿੱਚ ਜਾ ਕੇ ਜੋ ਲੋਕਾਂ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲਿਆ, ਉਸ ਤੋਂ ਇਹ ਗੱਲ ਜਾਪਦੀ ਹੈ ਕਿ ਪੰਜਾਬ ਦੇ ਲੋਕ ਅੱਜ ਉਹਨਾਂ ਪਾਰਟੀਆਂ ਨੂੰ, ਉਹਨਾਂ ਸਰਕਾਰਾਂ ਨੂੰ ਨਕਾਰਨ ਜਾ ਰਹੇ ਆ, ਜਿਨ੍ਹਾਂ ਪਾਰਟੀਆਂ ਨੇ ਪੰਜਾਬ ਦੇ ਅੰਦਰ ਝੂਠ ਬੋਲ ਕੇ, ਝੂਠੀਆਂ ਕਸਮਾਂ ਖਾ ਕੇ, ਸ਼੍ਰੋਮਣੀ ਅਕਾਲੀ ਦਲ ਤੇ ਇਲਜ਼ਾਮ ਲਾ ਕੇ ਸਰਕਾਰਾਂ ਤਾਂ ਬਣਾਈਆਂ, ਪਰ ਕੋਈ ਪੰਜਾਬ ਦਾ ਕੰਮ ਨਹੀਂ ਕੀਤਾ। ਪਿਛਲੇ 7 ਸਾਲ ਤੋਂ ਪੰਜਾਬ ਜਿਹੜਾ ਹੈ, ਉਹਦੇ ਵਿੱਚ ਵੱਡਾ ਨਿਘਾਰ ਆਇਆ। ਪੰਜਾਬ ਇਕਨੋਮਿਕਲੀ ਬਹੁਤ ਥੱਲੇ ਜਾ ਰਿਹਾ, ਕਰਜ਼ਾ ਦਿਨ ਦਿਨ ਵੱਧ ਰਿਹਾ ਤੇ ਕੋਈ ਵਿਕਾਸ ਦੀ ਗੱਲ ਜਿਹੜੀ ਹੈ, ਉਹ ਕਿਸੇ ਪਾਸੇ ਨਜ਼ਰ ਨਹੀਂ ਆ ਰਹੀ। ਔਰ ਨਾ ਹੀ ਪੰਜਾਬ ਦੀ ਸਰਕਾਰ ਕੋਈ ਸੀਰੀਅਸ ਹੈ ਪੰਜਾਬ ਦੇ ਮਸਲਿਆਂ ਲਈ। ਸੋ ਇਸ ਕਰਕੇ ਪੰਜਾਬ ਦੇ ਲੋਕ ਬੜੇ ਸਿਆਣੇ ਨੇ। ਜਿਸ ਤਰੀਕੇ ਨਾਲ ਅੱਜ ਸਾਰੇ ਪਾਸੇ ਲੋਕਾਂ ਦੇ ਵਿੱਚ ਉਛਾਲ ਆ ਰਿਹਾ, ਮੈਂ ਸਮਝਦਾ ਕਿ ਇਹ ਜਿਹੜੀ ਪਾਰਲੀਮੈਂਟ ਦੀ ਇਲੈਕਸ਼ਨ ਆ, ਇਹ ਇੱਕ ਨਵਾਂ ਇਤਿਹਾਸ ਸਿਰਜੂਗੀ ਔਰ ਇਹ ਇਤਿਹਾਸ ਆਉਣ ਵਾਲੀ ਜਿਹੜੀ 27 ਦੀ ਅਸੈਂਬਲੀ ਦੀ ਇਲੈਕਸ਼ਨ ਆ, ਉਹਦਾ ਮੁੱਢ ਬੰਨ੍ਹੂਗੀ। ਸੋ ਮੈਂ ਵੀ ਆਪ ਵੀ ਸਾਰੇ ਫਗਵਾੜਾ ਨਿਵਾਸੀਆਂ ਨੂੰ, ਸਾਰੇ ਹੁਸ਼ਿਆਰਪੁਰ ਪਾਰਲੀਮੈਂਟ ਹਲਕੇ ਦੇ ਵੋਟਰਾਂ ਨੂੰ ਇਹ ਬੇਨਤੀ ਵੀ ਕਰਨੀ ਚਾਹੁੰਦਾ ਕਿ ਆਓ ਆਪਾਂ ਰਲ ਮਿਲ ਕੇ ਆਪਣੀ ਜੋ ਪੰਜਾਬ ਦੀ ਪਾਰਟੀ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਹੈ, ਪੰਜਾਬੀਆਂ ਦੀ ਪਾਰਟੀ ਹੈ। ਇਸ ਪਾਰਟੀ ਨੇ ਹਮੇਸ਼ਾ ਪੰਜਾਬ ਦੇ ਲਈ ਲੜਾਈਆਂ ਲੜੀਆਂ, ਜੰਗਾਂ ਲੜੀਆਂ ਔਰ ਹਰ ਜਗ੍ਹਾ ਦੇ ਉੱਪਰ ਜਿੱਥੇ ਵੀ ਪੰਜਾਬ ਦੀ ਕੋਈ ਮੁਸ਼ਕਲ ਹੋਈ ਹੈ ਤੇ ਸ਼੍ਰੋਮਣੀ ਅਕਾਲੀ ਦਲ ਅਗਾਂਹ ਹੋ ਕੇ ਖੜਾ ਹੋਇਆ, ਇਹ ਸਾਡਾ ਇਤਿਹਾਸ ਹੈ। ਸੋ ਅੱਜ ਫੇਰ ਜੇ ਪੰਜਾਬ ਨੂੰ ਬਚਾਉਣਾ ਤਾਂ ਆਪਾਂ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰੀਏ, ਆਪਣੀ ਖੇਤਰੀ ਪਾਰਟੀ ਨੂੰ ਤਕੜਾ ਕਰੀਏ। ਜਿਹੜੀਆਂ ਨੈਸ਼ਨਲ ਪਾਰਟੀਆਂ ਦਿੱਲੀ ਤੋਂ ਜਿਹਨਾਂ ਦੇ ਹੁਕਮ ਚੱਲਦੇ ਆ, ਉਹਨਾਂ ਪਾਰਟੀਆਂ ਨੂੰ ਅੱਜ ਇਹ ਗੱਲ ਸਾਬਤ ਕਰੀਏ ਕਿ ਪੰਜਾਬ ਜਿਹੜਾ ਆ, ਇਹ ਆਪਣੇ ਪੰਜਾਬੀਆਂ ਲਈ, ਆਪਣੇ ਪੰਜਾਬੀਆਂ ਦੀ ਪਾਰਟੀ ਦੇ ਲਈ ਚਟਾਨ ਵਾਂਗ ਖੜਾ। ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਮੈਂ ਸਾਰਿਆਂ ਦਾ ਇੱਕ ਵਾਰੀ ਫਿਰ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਰਟੀਆਂ ਦੇ ਕੈਂਡੀਡੇਟ ਹੀ ਮੰਗਵੇਂ ਅਦਾਰੇ ਆ। ਕਿਸੇ ਨੇ ਇਧਰੋਂ ਫੜ ਕੇ ਲੈ ਜਾਂਦਾ, ਕਿਸੇ ਇਧਰੋਂ ਫੜ ਕੇ ਲੈ ਜਾਂਦਾ। ਆਮ ਆਦਮੀ ਪਾਰਟੀ ਨੇ ਕਾਂਗਰਸ ਤੋਂ ਫੜ ਕੇ ਲੈ ਜਾਂਦਾ ਤੇ ਕਾਂਗਰਸ ਵਾਲਿਆਂ ਨੇ ਆਮ ਆਦਮੀ ਪਾਰਟੀ ਤੋਂ ਫੜ ਕੇ ਲੈ ਜਾਂਦਾ। ਜੇ ਇਹਨੂੰ ਕੈਂਡੀਡੇਟ ਨਹੀਂ ਮਿਲੇ, ਉਹਨਾਂ ਪਾਰਟੀਆਂ ਦਾ ਮੁਕਾਬਲਾ ਕਾਹਦਾ?
ਸਰ, ਕੇਪੀ ਸਾਹਿਬ ਵੀ ਅੱਧਾ ਘੰਟਾ ਪਹਿਲਾਂ ਜੁਆਇਨ ਕੀਤੇ ਸੀਗੇ ਔਰ ਕਿਹਾ ਗਿਆ ਪੰਥ ਦੀਆਂ ਸੇਵਾਵਾਂ ਨੂੰ ਦੇਖ ਕੇ ਉਹਨਾਂ ਨੂੰ ਟਿਕਟ ਦੇ ਦਿੱਤੀ।
ਦੇਖੋ, ਮੇਰੀ ਗੱਲ ਸੁਣੋ, ਕੇਪੀ 14 ਦੇ ਵਿੱਚ ਪਾਰਲੀਮੈਂਟ ਲੜਿਆ ਸੀ। 10 ਸਾਲ ਉਹਦੀ ਪਾਰਟੀ ਨੇ ਉਹਨੂੰ ਬਿਲਕੁਲ ਨਹੀਂ ਪੁੱਛਿਆ, ਉਹ ਘਰ ਬੈਠਾ ਸੀ। ਇਸ ਕਰਕੇ ਉਹਦਾ ਕਾਂਗਰਸ ਪਾਰਟੀ ਦੇ ਵਿੱਚ ਕੋਈ ਬਹੁਤੀ ਇਸ ਵੇਲੇ ਗੱਲ ਨਹੀਂ ਸੀ। ਜੇ ਸਾਡਾ ਉਹਨਾਂ ਨੇ ਪੱਟ ਲਿਆ ਟੀਨੂ ਨੂੰ, ਤੇ ਫਿਰ ਅਸੀਂ ਵੀ ਤਾਂ ਇੰਨਾ ਦਾ ਕਰਨਾ ਸੀ ਨਾ। ਨਹੀਂ ਫਿਰ ਮੇਰੀ ਗੱਲ ਸੁਣੋ, ਤੁਸੀਂ 10 ਸਾਲ ਤੋਂ ਨਹੀਂ, ਨਹੀਂ, ਤੁਸੀਂ 10 ਸਾਲ ਤੋਂ ਕੋਈ ਕੇਪੀ ਦੀ ਗੱਲ ਕੋਈ ਪਾਰਟੀ ਵਿੱਚ ਦੇਖੀ ਹੈ?
ਆਪੇ ਤੁਸੀਂ ਉਹਦਾ ਜਵਾਬ ਦੇ ਤਾਂ ਕਾਂਗਰਸ ਦਾ ਸੀ ਨਾ ਉਹ ਲਾਸਟ ਟਾਈਮ ਤੱਕ।
ਨਹੀਂ, ਨਹੀਂ, ਨਹੀਂ,
ਨਹੀਂ, ਨਹੀਂ, ਮੈਂ ਕਿਹਾ 10 ਸਾਲ ਤੋਂ ਉਹਦੀ ਕੋਈ ਐਕਟੀਵਿਟੀ ਪਾਰਟੀ ਵਿੱਚ ਸੀਗੀ ਨਹੀਂ, ਘਰ ਬੈਠਾ ਸੀ।
ਉਹਦਾ ਚਾਅ ਦੇ ਨਾਲ ਪਾਰਟੀ ਚ ਆਏ ਆ, ਚਾਅ ਦੇ ਨਾਲ ਪਾਰਟੀ ਦੇ ਵਿੱਚ ਆਏ, ਚਾਅ ਦੇ ਨਾਲ ਪਾਰਟੀ ਚ ਆਏ।
ਇਹ ਤਾਂ ਟਿਕਟ ਨਾ ਮਿਲੇ ਨਾ, ਗੱਲ ਕੀ ਹੈ, ਇਹ ਇਦਾਂ ਨਹੀਂ ਲੱਗਦਾ ਭਈ ਇੰਨੀ ਪੋਲੀਟੀਕਲ ਡੀਜਨਰੇਸ਼ਨ ਹੋ ਗਈ ਹੈ ਕਿ ਮੈਸਿਵ ਡਿਫੈਕਸ਼ਨ ਹੋ ਰਹੀ ਹੈ, ਮੈਸਿਵ। ਇੰਨੀਆਂ ਕਦੇ ਨਹੀਂ ਦੇਖੀ। ਮੇਰੀ ਉਮਰ ਵੀ 74 ਸਾਲ ਹੋ ਗਈ, ਬੜੀਆਂ ਚੋਣਾਂ ਮੈਂ ਵੀ ਦੇਖੀਆਂ। ਹੋ ਸਕਦਾ ਮੈਂ ਤੁਹਾਡੇ ਤੋਂ ਉਮਰ 'ਚ ਵੀ ਵੱਡਾ ਹੋਵਾਂ। ਮਤਲਬ ਇੰਨੀਆਂ ਡਿਫੈਕਸ਼ਨਾਂ ਕਦੀ ਨਹੀਂ ਦੇਖੀ ਕਿਸੇ ਇਲੈਕਸ਼ਨ ਦੇ ਵਿੱਚ।
ਚਲੋ ਜਿਹਨੇ
ਸਵੇਰੇ ਹੋਰ ਹੁੰਦਾ, ਦੁਪਹਿਰ ਨੂੰ ਹੋਰ ਹੁੰਦਾ, ਰਾਤ
ਪਰ ਸਾਡਾ ਨਹੀਂ, ਸਾਡਾ ਕਦੇ ਇਵੇਂ ਇਦਾਂ ਦਾ ਨਹੀਂ ਰਿਹਾ।
ਅੱਧੀ ਅੱਧੀ ਪੂਰੀ ਕਾਂਗਰਸ ਭਾਜਪਾ ਚਲ ਗਈ ਹੈ, ਅੱਧੀ ਕੁ ਤੁਹਾਡੀ ਵੀ ਉਧਰ ਚਲ ਗਈ।
ਲੰਬੇ ਸਮੇਂ ਤੋਂ ਅਸੀਂ ਤੁਹਾਨੂੰ ਦੋਨਾਂ ਨੂੰ ਜਾਣਦੇ, ਤੁਸੀਂ ਬਹੁਤ ਸੀਨੀਅਰ ਲੀਡਰ ਆ, ਠੰਡਲ ਸਾਹਿਬ ਤਾਂ ਬਹੁਤ ਹੀ ਤਜਰਬੇਕਾਰ ਆ, ਧਾਮੀ ਸਾਹਿਬ ਸਾਡਾ ਵੀ ਆ। ਵਿਅਕਤੀਗਤ ਤੌਰ ਤੇ ਤੁਸੀਂ ਕੀ ਸਮਝਦੇ ਹੋ? ਮੈਂ ਵਿਅਕਤੀਗਤ ਕਹਿ ਰਿਹਾ ਵੀ
ਉਸ ਚਿਰ ਲਈ ਪ੍ਰਵੇਲ ਅਪੌਨ ਕਰ ਦਿੰਦੀ ਆ, ਪਰ ਇਨ ਦਾ ਲੌਂਗ ਰਨ ਕਦੇ ਵੀ ਇਹ ਜਿਹੜੀ ਆ ਦਲ ਬਦਲੂ ਵਾਲੀ ਕੰਮ ਨਹੀਂ, ਕਿਉਂਕਿ ਇੱਕ ਪਾਰਟੀ ਦਾ ਕਲਚਰ ਆ। ਅਸੀਂ ਹੁਣ ਅਕਾਲੀ ਆ, ਅਸੀਂ ਕਾਂਗਰਸ ਵਿੱਚ ਨਹੀਂ ਬਹਿ ਸਕਦੇ।
ਇੱਕ ਸਵਾਲ।
ਕਲਚਰ ਦੇ ਨਾਲ ਹੀ ਸਾਰਾ ਕੁਝ।
ਠੰਡਲ ਸਾਹਿਬ, ਤੁਹਾਡਾ ਲਾਸਟ ਕੁਐਸਚਨ ਆ ਜੀ। ਤੁਸੀਂ ਆਪਣੀ ਪਾਰਟੀ ਨੂੰ ਹੁਸ਼ਿਆਰਪੁਰ ਜ਼ਿਲ੍ਹੇ 'ਚੋਂ ਕਿੰਨਵੇਂ ਨੰਬਰ ਤੇ ਮੰਨਦੇ ਹੋ?
ਪਹਿਲੇ ਨੰਬਰ ਤੇ।
ਨਹੀਂ ਨਹੀਂ, ਅਸੀਂ ਉਹਨਾਂ ਦੇ ਮੂੰਹੋਂ ਸੁਣਨਾ ਚਾਹੁੰਦੇ ਹਾਂ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਤੁਹਾਡੇ ਫਗਵਾੜੇ ਦੇ ਮੇਰੇ ਤੋਂ ਪਹਿਲਾਂ ਦੇ ਅਨਾਉਂਸ ਹੋਏ ਵਾ।
ਅੱਛਾ ਜੀ।
ਬਾਕੀ ਪਾਰਟੀਆਂ ਦੇ ਵੀ ਪਹਿਲਾਂ ਦੇ ਅਨਾਉਂਸ ਹੋਏ ਆ ਕਿ ਇਹ ਜਿੰਨੇ ਤਰੀਕੇ ਦੇ ਨਾਲ ਅੱਜ ਫਗਵਾੜੇ ਦੇ ਵਿੱਚ ਆ ਫਗਵਾੜੇ ਸ਼ਹਿਰ ਦੇ ਅਕਾਲੀ ਦਲ ਘੁੰਮ ਰਹੇ ਆ, ਨਜ਼ਰ ਆਇਆ ਕੋਈ ਕਿਤੇ ਨਜ਼ਰ? ਇਸ ਕਰਕੇ ਜੇ ਸ਼੍ਰੋਮਣੀ ਅਕਾਲੀ ਦਲ ਅੱਜ ਸਾਰੇ ਜਿੰਦਾਬਾਦ।
ਹਰੇਕ ਹੀ ਕਹਿ ਰਿਹਾ 13 ਜਿੱਤਾਂਗੇ, ਤੁਸੀਂ ਵੀ ਕਹਿ ਦਿਓ।
ਹਵਾ ਨਹੀਂ ਦਿੰਦੇ, ਪਰ ਜੋ ਹਾਲਾਤ ਉਹ ਕਹਿੰਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਬਹੁਤ ਵਧੀਆ ਰਿਜ਼ਲਟ ਜਿਹੜਾ ਆ ਉਹ ਦਊ।